ਚ ਬੈਟਰੀ ਦੇ ਵਿੱਚ ਦਿੱਕਤ ਆ ਗਈ ਸੀਗੀ ਤੇ ਕੰਪਨੀ ਦੇ ਵਿੱਚ ਗੱਲ ਕਰਦਾ ਆ ਤਾਂ ਉਹਨਾਂ ਨੇ ਮੈਨੂੰ ਦੋ ਦਿਨ ਦਾ ਸਮਾਂ ਦਿੱਤਾ ਜੀ। ਬਸ ਉਸੇ ਟਾਈਮ ਉਹ ਫੋਨ ਕੱਟ ਦਿੰਦੇ ਨੇ, ਉਹ ਕਹਿੰਦੇ ਨੇ ਵੀ ਤੁਹਾਡਾ ਇੱਥੇ ਆ ਕੇ ਜਲੂਸ ਕੱਢਦੇ ਆ ਜੀ। ਉਹਨੇ ਮੈਨੂੰ ਗੁਰਸੇਵਕ ਸਿੰਘ ਨੇ ਸਾਈਡ ਤੋਂ ਫੜ ਲੈਂਦਾ ਜੀ, ਉਹ ਕਰਮਜੀਤ ਸਿੰਘ ਮੇਰੇ ਮੂਹਰੇ ਆ ਕੇ ਥੱਪੜ ਮਾਰਦਾ ਜੀ ਪਹਿਲਾਂ ਆ ਕੇ, ਫਿਰ ਉਸ ਤੋਂ ਬਾਅਦ ਗੁਰਸੇਵਕ ਸਿੰਘ ਮੇਰੀ ਪੱਗ ਉਤਾਰ ਦਿੰਦਾ ਜੀ।
ਦਸਤਾਰ ਕੀ ਉਹਦੀ ਆਪਣੇ ਆਪ ਉਹਨੇ ਆਪ ਉਤਾਰੀ ਹੈ ਖੁਦ ਜੀ, ਅਸੀਂ ਉਹਦੀ ਦਸਤਾਰ ਨਹੀਂ ਉਤਾਰੀ ਹੈਗੀ। ਅੰਦਰੋਂ ਰੋਡ ਚੱਕਣ ਵਾਸਤੇ, ਸਾਡੇ ਮਾਰਨ ਵਾਸਤੇ ਅੰਦਰੋਂ ਰੋਡ ਲਈ।
ਤੁਹਾਡੇ ਤੇ ਆਰੋਪ ਲਗਾ ਰਹੇ ਨੇ ਕਿ ਜਦੋਂ ਤੁਸੀਂ ਸਾਈਡ ਤੇ ਨੂੰ ਜਾਂਦੇ ਹੋ, ਕੋਈ ਹਥਿਆਰ ਲੈਣ ਗਏ ਹੋ ਸਾਡੇ ਤੇ ਹਮਲਾ ਕਰਨ ਦੇ ਲਈ।
ਮੈਂ ਜੇ ਰਾੜ ਲੈ ਕੇ ਆਉਣੀ ਹੁੰਦੀ ਜੀ, ਕੋਲ ਬਥੇਰਾ ਕੁਝ ਪਿਆ ਸੀਗਾ ਜੇ ਅਸੀਂ ਨੇ ਕੁਝ ਕਰਨਾ ਹੁੰਦਾ। ਸਾਡੇ ਤਾਂ ਵੈਸੇ ਹੀ ਹੱਥ ਬੰਨੇ ਹੁੰਦੇ ਨੇ ਕੰਪਨੀ ਦੇ ਵਿੱਚ ਜੀ, ਅਸੀਂ ਤਾਂ ਉੱਚੀ ਆਵਾਜ਼ 'ਚ ਨਹੀਂ ਕਿਸੇ ਬੰਦੇ ਨਾਲ ਗੱਲ ਕਰ ਸਕਦੇ ਜੀ।
ਅਤੇ ਉਹਨਾਂ ਨੇ ਮੈਨੂੰ ਉੱਥੇ ਜਾਣੀ ਭੈੜੀ ਸ਼ਬਦਾਵਲੀ ਵੀ ਬੋਲੀ, ਮੇਰੇ ਜਾਤੀਵਾਚਕ ਸ਼ਬਦ ਵੀ ਬੋਲੇ ਉਹਨਾਂ ਨੇ ਮੈਨੂੰ।
ਉਹਨਾਂ ਕੋਲੇ ਜੀ ਦੋਏ ਚੀਜ਼ਾਂ ਨੇ, ਪੈਸੇ ਵੀ ਹੈਗਾ, ਪੈਸਾ ਪ੍ਰਸ਼ਾਸਨ ਨੂੰ ਦੇਤਾ ਹੋਊਗਾ ਜੀ ਉਹਨਾਂ ਨੇ।
ਸਾਡੇ ਕੋਲੋਂ ਮੰਗ ਵੀ ਕਰ ਰਿਹਾ ਉਹ ਪੈਸਿਆਂ ਦੀ, ਦਸ ਲੱਖ ਰੁਪਈਏ ਦੀ, ਕਹਿੰਦਾ ਨਹੀਂ ਮੈਂ ਤੁਹਾਡੇ 'ਤੇ ਇਹ ਪਰਚਾ ਬਣਵਾਊਂਗਾ ਜੀ।
ਪੱਗ ਲਾਈ, ਮੁੜ ਕੇ ਉਹ ਗਿਰ ਗਿਆ ਨੀਚੇ, ਕੇਸਾਂ ਤੋਂ ਫੜ ਕੇ ਘੜੀਸਿਆ ਜੀ, ਬਾਹਰ ਤੱਕ ਖਿੱਚਣ ਦੀ ਕੋਸ਼ਿਸ਼ ਕੀਤੀ ਸੀ, ਬਹੁਤ ਛਡਾਉਣ ਦੀ ਕੋਸ਼ਿਸ਼ ਕੀਤੀ ਹੈ ਜੀ।
ਟਾਈਮ ਅੱਜ ਤੋਂ ਡੇਢ ਮਹੀਨੇ ਪਹਿਲਾਂ ਦੀ ਗੱਲ ਹੋਏਗੀ ਜੀ ਇਹ। ਉਸ ਟਾਈਮ ਉਹਦੀ ਦਾੜ੍ਹੀ ਵੀ ਕੱਟੀ ਹੋਈ ਸੀਗੀ, ਹੁਣ ਉਹ ਦਾੜ੍ਹੀ ਵਧਾ ਕੇ ਦਿਖਾ ਰਹੀ ਮੈਂ ਗੁਰਸਿੱਖ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਫਤਿਹਗੜ੍ਹ ਸਾਹਿਬ ਬੋਲਟ ਏਜੰਸੀ ਦੇ ਵਿੱਚ ਇੱਕ ਝਗੜਾ ਹੁੰਦਾ ਹੈ, ਜਿੱਥੇ ਸਰਦਾਰ ਦੀ ਦਸਤਾਰ ਉੱਤਰ ਜਾਂਦੀ ਆ ਤੇ ਮਾਮਲਾ ਪੁਲਿਸ ਪ੍ਰਸ਼ਾਸਨ ਕੋਲ ਪਹੁੰਚਦਾ ਏ। ਇਹ ਵਾਕਿਆ ਗਿਆਰਾਂ ਬਾਰਾਂ ਦੋ ਹਜ਼ਾਰ ਤੇਈ ਦਾ ਏ। ਡੇਢ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ, ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਤੁਹਾਨੂੰ ਇੱਕ ਧਿਰ ਦਾ ਪੱਖ ਤਾਂ ਪਹਿਲਾਂ ਦਿਖਾ ਚੁੱਕੇ ਹਾਂ, ਕਮਲਪ੍ਰੀਤ ਸਿੰਘ, ਉਹਨਾਂ ਨੇ ਆਰੋਪ ਲਗਾਏ ਨੇ ਕਰਮਜੀਤ ਸਿੰਘ ਉੱਪਰ ਕਿ ਉਹਨਾਂ ਨੇ ਬੁਲਟ ਮੋਟਰਸਾਈਕਲ ਦੀ ਬੈਟਰੀ ਨੂੰ ਲੈ ਕੇ ਗੱਲ ਵਧੀ ਆ, ਮੇਰੇ ਨਾਲ ਝਗੜਾ ਕੀਤਾ, ਮੇਰੀ ਦਸਤਾਰ ਉਤਾਰ ਦਿੱਤੀ ਗਈ। ਉਹਨਾਂ ਨੇ ਆਪਣਾ ਪੱਖ ਦਿੱਤਾ ਏ। ਸੋ ਕਰਮਜੀਤ ਸਿੰਘ ਨਾਲ ਕੱਲ੍ਹ ਦੇ ਸੰਪਰਕ ਕਰ ਰਹੇ ਸੀ, ਉਹਨਾਂ ਨਾਲ ਕੋਈ ਸੰਪਰਕ ਨਹੀਂ ਹੋਇਆ, ਉਹਨਾਂ ਨੇ ਫੋਨ ਨਹੀਂ ਚੁੱਕਿਆ। ਪਰ ਅੱਜ ਉਹਨਾਂ ਦਾ ਫੋਨ ਆਉਂਦਾ ਏ ਤੇ ਉਹ ਕਹਿੰਦੇ ਨੇ ਕਿ ਅਸੀਂ ਕਿਤੇ ਬਾਹਰ ਆ, ਕੱਲ੍ਹ ਤੁਹਾਨੂੰ ਮਿਲਾਂਗੇ। ਹਾਂਜੀ ਭਾਜੀ, ਕੀ ਹਾਲ ਹੈ ਜੀ?
ਵਧੀਆ ਜੀ।
ਪੱਤਰਕਾਰ ਮਨਵਿੰਦਰ ਸਿੰਘ ਟਿਵਾਣਾ ਬੋਲ ਰਿਹਾ ਜੀ।
ਹਾਂਜੀ।
ਭਾਜੀ, ਤੁਹਾਨੂੰ ਮਿਲਣਾ ਸੀਗਾ ਫਤਿਹਗੜ੍ਹ ਸਾਹਿਬ ਤੋਂ, ਤੁਸੀਂ ਉਹ ਪੱਖ 'ਚ ਜਿਹੜੀ ਦਸਤਾਰ ਵਾਲਾ ਮਸਲਾ ਚੱਲ ਰਿਹਾ ਜੀ।
ਹਾਂਜੀ ਬਾਈ, ਅੱਜ ਤਾਂ ਨਹੀਂ ਮੈਂ ਤੁਹਾਨੂੰ ਮਿਲ ਪਾਊਂਗਾ, ਅੱਜ ਬਾਹਰ ਹਾਂ ਕਿਤੇ। ਕੱਲ੍ਹ ਮਿਲਾਂਗਾ ਜੀ।
ਠੀਕ ਹੈ ਭਾਜੀ। ਇੱਕ ਖਬਰ ਅਸੀਂ ਦਿਖਾ ਚੁੱਕੇ ਹਾਂ, ਜੋ ਦੂਜਾ ਪੱਖ ਵੀ ਦਿਖਾਉਣਾ ਜ਼ਰੂਰੀ ਹੈ। ਇੱਕ ਪੱਖ ਜਦੋਂ ਦਿਖਾਇਆ ਹੈ ਤਾਂ ਦੂਜੇ ਪੱਖ 'ਚ ਉਹਨਾਂ ਦੀਆਂ ਕੁਝ ਵੀਡੀਓ ਸਾਡੇ ਕੋਲ ਪਹੁੰਚੀਆਂ ਨੇ। ਕਰਮਜੀਤ ਸਿੰਘ ਅਤੇ ਉਹਨਾਂ ਦਾ ਜਿਹੜਾ ਕੰਮ ਆਏ ਨਾਜਰ ਸਿੰਘ, ਉਸ ਵੱਲੋਂ ਆਰੋਪ ਲਗਾਏ ਜਾ ਰਹੇ ਨੇ ਕਿ ਮੈਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ ਨੇ ਕਮਲਪ੍ਰੀਤ ਵੱਲੋਂ। ਸੋ ਉਹਨਾਂ ਦਾ ਕੀ ਪੱਖ ਆ, ਉਹ ਵੀ ਤੁਹਾਨੂੰ ਜ਼ਰੂਰ ਸੁਣਾਉਣੇ ਆ, ਸੁਣੋ ਤੁਸੀਂ ਉਹ ਕੀ ਕਹਿੰਦੇ ਨੇ।
ਜਿਹੜੇ ਆ ਕੁੱਟਮਾਰ ਦੇ ਦੋਸ਼ ਲੱਗੇ ਤੁਹਾਡੇ ਕਿ ਪੱਗ ਲਾਤੀ, ਕੀ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ। ਉਹਦੇ ਬਾਰੇ ਬਾਈ ਜੀ, ਸਾਡਾ ਮੋਟਰਸਾਈਕਲ ਖੜ੍ਹਾ ਸੀਗਾ ਉੱਥੇ ਦਸ ਤੋਂ ਪੰਦਰਾਂ ਦਿਨ ਤੋਂ ਪਹਿਲਾਂ। ਨਵਾਂ ਮੋਟਰਸਾਈਕਲ ਲਿਆ ਸੀ, ਉਹਦੀ ਬੈਟਰੀ ਚੇਂਜ ਕਰਨ ਬਾਰੇ ਇਹਨਾਂ ਨੇ ਸਾਨੂੰ ਦਸ ਪੰਦਰਾਂ ਦਿਨ ਖੱਜਲ ਖੁਆਰ ਕੀਤਾ। ਪਹਿਲਾਂ ਤਾਂ ਸਾਡਾ ਮੁਲਾਜ਼ਮ ਜਾਂਦਾ ਰਿਹਾ ਉੱਥੇ ਜੀ। ਇੱਕ ਦਿਨ ਇਹਨਾਂ ਨੇ ਸਾਡੇ ਮੁਲਾਜ਼ਮ ਨੂੰ ਉੱਥੇ ਬਿਠਾ ਲਿਆ ਜੀ, ਆਉਣ ਨਹੀਂ ਦਿੱਤਾ ਅਤੇ ਜਾਤੀ ਸੂਚਕ ਸ਼ਬਦ ਵੀ ਬੋਲੇ ਨੇ ਇਹਨਾਂ ਨੇ ਸਾਡੇ ਮੁਲਾਜ਼ਮ ਨੂੰ ਜੀ। ਉਹ ਤੋਂ ਬਾਅਦ ਅਸੀਂ ਉੱਥੇ ਗਏ ਹਾਂ, ਅਸੀਂ ਜਾ ਕੇ ਉਹਨੂੰ ਉਹਨਾਂ ਦੇ ਸਰਵਿਸ ਮੈਨੇਜਰ ਨੂੰ ਪੁੱਛਿਆ ਜੀ ਵੀ ਦੱਸੋ ਕੀ ਗੱਲ, ਸਾਡਾ ਮੋਟਰਸਾਈਕਲ ਕਿਉਂ ਨਹੀਂ ਦੇ ਰਹੇ ਤੁਸੀਂ? ਅਤੇ ਉਹਦੇ ਵਾਸਤੇ ਉਹਨਾਂ ਨੇ ਸਾਨੂੰ ਵੀ ਮਤਲਬ ਕਿ ਭੱਦੀ ਸ਼ਬਦਾਵਲੀ ਬੋਲੀ ਜੀ। ਅਤੇ ਅਸੀਂ ਛਡਾਉਣ ਲੱਗੇ ਆਪਣੇ ਮਨੇ ਆਪਣੇ ਉੱਥੇ ਕਰਮਚਾਰੀ ਸਾਡਾ ਪਿੱਛੇ ਬਿਠਾ ਲਿਆ ਹੋਇਆ ਸੀਗਾ ਉਹਨਾਂ ਨੇ ਜੀ। ਅਸੀਂ ਉਹਨੂੰ ਛਡਾਉਣ ਵਾਸਤੇ ਗਿਆ ਅਤੇ ਕਹਿੰਦਾ ਰੁਕੋ, ਕਹਿੰਦਾ ਤੁਹਾਨੂੰ ਮੈਂ ਦੱਸਦਾ। ਅੰਦਰੋਂ ਰੋਡ ਚੱਕਣ ਵਾਸਤੇ, ਸਾਡੇ ਮਾਰਨ ਵਾਸਤੇ ਅੰਦਰੋਂ ਰੋਡ ਲਈ ਗਿਆ ਜੀ। ਉਹ ਵੀਡੀਓ ਦੇ ਵਿੱਚ ਵੀ ਦਿਖ ਰਿਹਾ, ਅੰਦਰ ਨੂੰ ਭੱਜ ਕੇ ਜਾਂਦਾ ਜਦੋਂ ਜੀ। ਅਤੇ ਸਾਡੇ ਕੋਲੋਂ ਮੰਗ ਵੀ ਕਰ ਰਿਹਾ ਉਹ ਪੈਸਿਆਂ ਦੀ, ਦਸ ਲੱਖ ਰੁਪਈਏ ਦੀ। ਕਹਿੰਦਾ ਨਹੀਂ, ਮੈਂ ਤੁਹਾਡੇ 'ਤੇ ਇਹ ਪਰਚਾ ਬਣਵਾਊਂਗਾ ਜੀ।
ਕਾਹਦਾ ਪਰਚਾ ਬਣਵਾਉਣਾ?
ਕਹਿੰਦਾ ਵੀ ਮੇਰੀ ਦਸਤਾਰ ਉਤਾਰੀ ਹੈ ਜੀ ਤੁਸੀਂ। ਦਸਤਾਰ ਕੀ ਉਹਦੀ ਆਪਣੇ ਆਪ ਉਹਨੇ ਆਪ ਉਤਾਰੀ ਹੈ ਖੁਦ ਜੀ, ਅਸੀਂ ਉਹਦੀ ਦਸਤਾਰ ਨਹੀਂ ਉਤਾਰੀ ਹੈਗੀ। ਜਦ ਉਸ ਟਾਈਮ, ਅੱਜ ਤੋਂ ਡੇਢ ਮਹੀਨੇ ਪਹਿਲਾਂ ਦੀ ਗੱਲ ਹੋਏਗੀ ਜੀ ਇਹ, ਉਸ ਟਾਈਮ ਉਹਦੀ ਦਾੜ੍ਹੀ ਵੀ ਕੱਟੀ ਹੋਈ ਸੀਗੀ। ਹੁਣ ਉਹ ਦਾੜ੍ਹੀ ਵਧਾ ਕੇ ਦਿਖਾ ਰਹੀ ਮੈਂ ਗੁਰਸਿੱਖ ਹਾਂ ਜੀ।
ਕੀ ਮੰਗ ਕਰਦੇ?
ਮੰਗ ਕੀ ਕਰਦੇ ਹਾਂ ਬਾਈ ਜੀ, ਜੋ ਜੈਨੂਅਨ ਗੱਲ ਹੈ, ਕਾਰਵਾਈ ਜੋ ਹੋਣੀ ਚਾਹੀਦੀ ਹੈ ਸਾਡੇ ਮੁਲਾਜ਼ਮ ਦੇ ਖਿਲਾਫ। ਉਹਨਾਂ ਨੇ ਜੋ ਜਾਤੀ ਸੂਚਕ ਸ਼ਬਦ ਬੋਲੇ ਨੇ, ਉਹਨਾਂ 'ਤੇ ਕਾਰਵਾਈ ਬਣਨੀ ਚਾਹੀਦੀ ਹੈ ਜੋ ਹੋਣੀ ਚਾਹੀਦੀ ਹੈ। ਐਸ ਸੀ ਐਕਟ ਦਾ ਪਰਚਾ ਹੋਣਾ ਚਾਹੀਦਾ ਜੀ ਉਹਨਾਂ 'ਤੇ।
ਨਾਜਰ ਸਿੰਘ ਜੀ, ਬੋਲਟ ਮੋਟਰਸਾਈਕਲ ਦੀ ਬੈਟਰੀ ਰਖਾਉਣ ਲਈ ਇਹਨਾਂ ਕੋਲ ਆਮ ਖਾਸ ਬਾਗ ਕੋਲ ਏਜੰਸੀ ਹੈ ਕਿਸ਼ੋਰੀ ਆਟੋਜ, ਉਹਨਾਂ ਕੋਲ ਗਿਆ ਜੀ ਅਤੇ ਉਹਨਾਂ ਨੇ ਮੇਰੀ ਬੈਟਰੀ ਬਦਲਣ ਨੂੰ ਘੱਟੋ ਘੱਟ ਮੈਨੂੰ ਪੰਦਰਾਂ ਦਿਨ ਉਹਨਾਂ ਨੇ ਉਲਝਾ ਕੇ ਰੱਖਿਆ ਜੀ, ਵੀ ਅੱਜ ਪਾ ਕੇ ਦਿੰਦੇ ਹਾਂ, ਕੱਲ੍ਹ ਪਾ ਕੇ ਦਿੰਦੇ ਹਾਂ। ਅਤੇ ਉਹਨਾਂ ਨੇ ਮੈਨੂੰ ਕੋਈ ਰਾਹ ਪਤਾ ਨਹੀਂ ਦਿੱਤਾ ਅਤੇ ਉਹਨਾਂ ਨੇ ਮੈਨੂੰ ਉੱਥੇ ਜਾਣੀ ਭੈੜੀ ਸ਼ਬਦਾਵਲੀ ਵੀ ਬੋਲੀ, ਮੇਰੇ ਜਾਤੀਵਾਚਕ ਸ਼ਬਦ ਵੀ ਬੋਲੇ ਉਹਨਾਂ ਨੇ ਮੈਨੂੰ। ਪਰ ਫਿਰ ਉਹਨਾਂ ਨੇ ਆਖਰ ਜਿੱਦਣ ਸਾਡੀ ਝਗੜਾ ਹੋਇਆ, ਉੱਦਣ ਉਹਨਾਂ ਨੇ ਮੈਨੂੰ ਉੱਥੇ ਬਿਠਾ ਲਿਆ ਅਤੇ ਮੈਂ ਵੀਰ ਜੀ ਨੂੰ ਫੋਨ ਕਰਿਆ, ਕਰਮਜੀਤ ਸਿੰਘ ਜੀ ਨੂੰ, ਅਤੇ ਇਹ ਮੈਨੂੰ ਉੱਥੇ ਛੁਡਾਉਣ ਲਈ ਗਏ ਅਤੇ ਇਹਨਾਂ ਨਾਲ ਫਿਰ ਉਹਨਾਂ ਨੇ ਜਾਣੀ ਲੜਾਈ ਝਗੜਾ ਉਹਨਾਂ ਨੇ ਜਾਣ ਬੁੱਝ ਕੇ ਕੀਤਾ। ਅਸੀਂ ਉਹਨਾਂ ਦੇ ਕੋਈ ਕਿਸੇ ਦੀ ਪੱਗ ਨਹੀਂ ਲਾਹੀ, ਜਿਹੜੀ ਉਹ ਕਹਿੰਦਾ ਵੀ ਮੈਨੂੰ ਪੱਗ ਆ ਸਮਾਂ, ਅਤੇ ਉਲਟਾ ਉਹਨਾਂ ਨੇ ਮੈਨੂੰ ਜਾਤੀਵਾਚਕ ਸ਼ਬਦ ਬੋਲੇ ਨੇ ਅਤੇ ਸਾਨੂੰ ਉਹਦਾ ਇਨਸਾਫ ਮਿਲਣਾ ਚਾਹੀਦਾ। ਫਿਰ
ਕੀ ਬੈਟਰੀ ਕੀ ਖਰਾਬ ਸੀ ਤੁਹਾਡੀ, ਕੀ ਸੀ?
ਬੈਟਰੀ ਐਕਸਪਾਇਰੀ ਡੇਟ ਦੀ ਧਰੀ ਹੋਈ ਸੀਗੀ ਜੀ ਉਹਨਾਂ ਨੇ।
ਠੀਕ ਆ।
ਹਾਂਜੀ, ਉਹਦੇ ਲਈ ਅਸੀਂ ਉਹਨਾਂ ਨੂੰ ਕਾਫੀ ਦੇਰ ਅਸੀਂ ਕਹਿੰਦੇ ਰਹੇ ਹਾਂ ਵੀ ਸਾਡੀ ਬੈਟਰੀ ਬਦਲ ਦਿਓ, ਬਦਲ ਦਿਓ। ਘੱਟੋ ਘੱਟ ਸਾਡਾ ਪੰਦਰਾਂ ਦਿਨ ਮੋਟਰਸਾਈਕਲ ਉਹਨਾਂ ਨੇ ਖੜ੍ਹਾ ਕੇ ਰੱਖਿਆ।
ਤੁਹਾਡੇ ਜਿਹੜੀ ਤੁਸੀਂ ਕਿਡਨੈਪ ਦੀ ਕਿਹਾ ਕਿ ਕਿਡਨੈਪ ਵੀ ਕੋਈ?
ਹਾਂਜੀ, ਉਹਨਾਂ ਨੇ ਮੈਨੂੰ ਬਿਠਾ ਕੇ ਰੱਖਿਆ ਉੱਥੇ। ਵੀਰ ਜੀ ਉਹਨਾਂ ਨੇ ਕਹਿ ਕੇ ਮੈਂ ਉਹਨਾਂ ਦੇ ਥੋੜ੍ਹੇ ਜਿਹੇ ਪੈਸੇ ਦੇਣੇ ਸੀਗੇ, ਦੋ ਕੁ ਹਜ਼ਾਰ ਰੁਪਈਆ ਜੀ, ਉਹਦੀ ਕਰਕੇ ਉਹਨਾਂ ਨੇ ਮੈਨੂੰ ਉੱਥੇ ਬਿਠਾ ਕੇ ਰੱਖਿਆ ਜੀ।
ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ, ਜਿਹੜਾ ਉਹਨਾਂ ਨੇ ਜਾਤੀਵਾਚਕ ਸ਼ਬਦ ਕਹੇ ਨੇ ਸਾਨੂੰ।
ਹਾਂਜੀ, ਇਹ ਸਨ ਕਰਮਜੀਤ ਸਿੰਘ ਅਤੇ ਨਾਜਰ ਸਿੰਘ, ਜਿਨ੍ਹਾਂ ਨੇ ਆਪਣਾ ਪੱਖ ਵੀ ਦੱਸਿਆ। ਸੋ ਕੌਣ ਸਹੀ ਕੌਣ ਗਲਤ, ਇਹ ਤਾਂ ਹੁਣ ਪੁਲਿਸ ਪ੍ਰਸ਼ਾਸਨ ਨੇ ਦੇਖਣਾ ਹੈ ਕਿ ਕੌਣ ਸਹੀ ਆ ਕੌਣ ਗਲਤ ਆ, ਕਿਸ ਤੇ ਕਾਰਵਾਈ ਹੁੰਦੀ ਆ ਕਿਸ ਤੇ ਨਹੀਂ ਹੁੰਦੀ। ਫਿਲਹਾਲ ਤੁਸੀਂ ਵੀ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਧੰਨਵਾਦ।
ਸਰ, ਕੀ ਮਾਮਲਾ ਹੋਇਆ ਸੀ ਜਿਹੜਾ ਏਜੰਸੀ ਦਾ, ਬੁਲੇਟ ਏਜੰਸੀ ਦੇ ਉੱਪਰ ਰੌਲਾ ਪੈ ਰਿਹਾ, ਕਾਫੀ ਵੀਡੀਓ ਵਾਇਰਲ ਹੋ ਰਹੀ ਹੈ?
ਹਾਂਜੀ, ਇੱਕ ਇੱਥੇ ਬੁਲਟ ਦਾ ਸ਼ੋਰੂਮ ਹੈ ਕਿਸ਼ੋਰੀ ਆਟੋਮੋਬਾਈਲ ਸਰਹੰਦ ਰੋਡ 'ਤੇ, ਜਿੱਥੇ ਕਿ ਬੀਤੇ ਦਿਨ 'ਚ ਇੱਕ ਕਮਲ ਕਮਲ ਕਰਮਜੀਤ ਅਤੇ ਗੁਰਸੇਵਕ ਸਿੰਘ, ਇਹਨਾਂ ਨੇ ਇੱਕ ਬੁਲਟ ਮੋਟਰਸਾਈਕਲ ਲਿੱਤਾ ਸੀ, ਜੋ ਇਹਨਾਂ ਦੇ ਮੁਤਾਬਿਕ ਇਹਨਾਂ ਦੇ ਬੁਲਟ ਦੀ ਬੈਟਰੀ ਦੀ ਪ੍ਰੋਬਲਮ ਆ ਰਹੀ ਸੀ, ਜਿਸ ਸੰਬੰਧੀ ਇਹ ਸ਼ੋਰੂਮ 'ਚ ਗਏ ਸੀ, ਜਿੱਥੇ ਸ਼ੋਰੂਮ ਦੇ ਮੈਨੇਜਰ ਕਮਲਪ੍ਰੀਤ ਸਿੰਘ ਮਲਾਕੀ ਹੋਏ ਸੀ, ਜੋ ਵਾਸੀ ਕਮਲਪ੍ਰੀਤ ਸਿੰਘ ਵਾਸੀ ਸਮਰਾਲਾ ਦੇ ਆ, ਜਿਨ੍ਹਾਂ ਨਾਲ ਇਹਨਾਂ ਦੀ ਬਹਿਸ ਬਸਈ ਹੋਈ ਬਹਿਸ ਬਸਈ ਹੋਇਆ ਅਤੇ ਉਸ ਤੋਂ ਬਾਅਦ ਕਮਲਪ੍ਰੀਤ ਦੇ ਅਸੀਂ ਬਿਆਨ ਲਿਖੇ ਹੋਸਪਿਟਲ ਜਾ ਕੇ ਅਤੇ ਇਹਨਾਂ ਦੀ ਜਿਹਨਾਂ ਦੀ ਸੱਟ ਸਿੰਪਲ ਆਈ ਸੀ। ਜਿਸ ਤੋਂ ਬਾਅਦ ਅਸੀਂ ਇਹਨਾਂ ਨੂੰ ਥਾਣੇ ਬੁਲਾਇਆ ਕਈ ਵਾਰ, ਪਰ ਪਾਰਟੀਆਂ ਥਾਣੇ ਨਹੀਂ ਆਈ। ਜੋ ਕੱਲ੍ਹ ਅਸੀਂ ਕਮਲਪ੍ਰੀਤ ਸਿੰਘ ਅਤੇ ਉਹਨਾਂ ਦੇ ਜਿਹੜੇ ਨਾਲ ਦੇ ਮੌਕਾ ਗਵਾਹ ਸੀ ਅਤੇ ਵੀਡੀਓ ਜਿਹੜੀ ਉਹ ਕਹਿੰਦੇ ਸੀ ਵੀ ਸਾਡੇ ਕੋਲ ਇਸ ਸੰਬੰਧੀ ਵੀਡੀਓ ਰਿਕਾਰਡਿੰਗ, ਉਹ ਲੈ ਕੇ ਥਾਣੇ ਹਾਜ਼ਰ ਆਏ ਸੀ ਅਤੇ ਅਸੀਂ ਦੂਜੇ ਪੱਖ ਨੂੰ ਵੀ ਬੁਲਾਇਆ, ਜੋ ਜਿਨ੍ਹਾਂ ਦੀ ਵੀਡੀਓ ਵਾਚ ਕੇ ਅਤੇ ਜਿਹੜੇ ਇਹਨਾਂ ਦੇ ਆਜ਼ਾਦ ਗਵਾਹ ਸੀ ਉਹਨਾਂ ਦੇ ਬਿਆ ਵਿਟਨੈਸ ਸੀ, ਉਹਨਾਂ ਦੇ ਬਿਆਨ ਲਿਖ ਕੇ ਅਸੀਂ ਜਿਹੜੇ ਕਿ ਕਰਮ ਕਰਮਜੀਤ ਸਿੰਘ ਅਤੇ ਗੁਰਸੇਵਕ ਸਿੰਘ, ਇਹਨਾਂ ਦੇ ਖਿਲਾਫ ਅਸੀਂ ਰੋਕੂ ਕਾਰਵਾਈ ਕਰਤੀ, ਤਿੰਨ ਸੌ ਤੇਈ ਅਤੇ ਪੰਜ ਸੌ ਛੇ ਦੀ ਡੀ ਡੀ ਆਰ ਪਾਤੀ। ਅਤੇ ਇਸ ਤੋਂ ਇਲਾਵਾ ਜਿਹੜਾ ਕਿ ਕਮਲਪ੍ਰੀਤ ਸਿੰਘ ਨੇ ਕਿਹਾ ਸੀ ਵੀ ਲੜਾਈ ਝਗੜੇ ਦੌਰਾਨ ਇਹਨਾਂ ਦੀ ਦਸਤਾਰ ਉਤਰੀ, ਇਸ ਸੰਬੰਧੀ ਅਸੀਂ ਡੀ ਏ ਲੀਗਲ ਤੋਂ ਰਾਏ ਲੈਣ ਲਈ ਲਿਖਤਾ, ਜਿਨ੍ਹਾਂ ਦੀ ਰਾਏ ਆਉਣ ਤੋਂ ਉਪਰੰਤ ਅਸੀਂ ਜੋ ਕਾਰਵਾਈ ਹੋਊਗੀ ਵੈਸੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਗੱਲ ਕੀਤੀ ਜਾਵੇ, ਦੂਜੀ ਪਾਰਟੀ ਨੇ ਵੀ ਕੋਈ ਬਿਆਨ ਦਿੱਤੇ ਸੀ?
ਹਾਂਜੀ, ਜਿਹੜੇ ਦੂਜੀ ਪਾਰਟੀ ਸੀ ਕਰਮਜੀਤ ਸਿੰਘ ਅਤੇ ਗੁਰਸੇਵਕ ਸਿੰਘ, ਇਹਨਾਂ ਵੱਲੋਂ ਇੱਕ ਦਰਖਾਸਤ ਮਾਨਯੋਗ ਐਸ ਐਸ ਪੀ ਸਾਹਿਬ ਕੋਲ ਪੇਸ਼ ਹੋ ਕੇ ਦਿੱਤੀ ਗਈ ਸੀ, ਜਿਹਦੇ ਵਿੱਚ ਇਹਨਾਂ ਨੇ ਇਲਜ਼ਾਮ ਲਾਏ ਹੈ ਕਿ ਜਿਹੜਾ ਇਹਨਾਂ ਦਾ ਇੰਪਲੋਈ ਹੈ ਅੱਗੇ ਨਾਜਰ ਸਿੰਘ, ਜੋ ਪਹਿਲਾਂ ਇਹਨਾਂ ਤੋਂ ਪਹਿਲਾਂ ਬੁਲਟ ਦੇ ਸ਼ੋਰੂਮ 'ਚ ਇਨਕੁਆਇਰੀ ਕਰਨ ਗਿਆ ਸੀ ਬੈਟਰੀ ਸੰਬੰਧੀ, ਵੀ ਇਹਨਾਂ ਨੇ ਮੈਨੇਜਰ ਨੇ ਅਤੇ ਉੱਥੇ ਮੈਨੇਜਰ ਨੇ ਉਹਦੇ ਨਾਲ ਬਦਤਮੀਜ਼ੀ ਕੀਤੀ ਅਤੇ ਉਹਨੂੰ ਜਾਤੀ ਸੂਚਕ ਸ਼ਬਦ ਬੋਲੇ ਅਤੇ ਉਹਦੇ ਨਾਲ ਉਹਨੂੰ ਗਾਲਾਂ ਗੂਲਾਂ ਕੱਢੀਆਂ। ਇਸ ਸੰਬੰਧੀ ਜਿਹੜੀ ਦਰਖਾਸਤ ਹੈ ਇਹ ਹਾਲੇ ਪੜਤਾਲ ਅਧੀਨ ਹੈ, ਇਹਦੇ ਵਿੱਚ ਜੈਸੀ ਕਾਰਵਾਈ ਜੈਸੀ ਸੂਰਤ ਹੋਊਗੀ ਵੈਸੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਇਹਦੇ ਵਿੱਚ ਕੋਈ ਹਾਲੇ ਤੱਕ ਅਰੈਸਟ ਜਾਂ ਕੋਈ ਹੋਰ ਕਾਰਵਾਈ ਅੱਗੇ?
ਨਹੀਂ, ਅਸੀਂ ਜਿਹੜੀ ਹੈ ਰੋਕੂ ਕਾਰਵਾਈ ਕਰ ਦਿੱਤੀ ਗਈ ਹੈ, ਮਾਨਯੋਗ ਐਸ ਐਸ ਡੀ ਐਮ ਸਾਹਿਬ ਕੋਲ ਭੇ ਭੇਜ ਦਿੱਤੇ ਹੈ ਅਤੇ ਬਾਕੀ ਜਿਹੜੀ ਹੈ ਡੀ ਏ ਲੀਗਲ ਦੀ ਰਾਏ ਆਊਗੀ।